ਸਤਿ ਸ਼੍ਰੀ ਅਕਾਲ ਜੀ, welcome ਆ ਜੀ ਤੁਹਾਡਾ ਮੇਰੇ ਚੈਨਲ Be Stylish ਤੇ। ਤੇ ਅੱਜ ਆਪਾਂ ਤੁਹਾਡੇ ਨਾਲ ਬਹੁਤ ਹੀ ਪਿਆਰੀਆਂ ਡਰੈਸਿਸ ਸ਼ੇਅਰ ਕਰ ਰਹੇ ਹੈਗੇ ਹਾਂ। ਸੋ ਇਹ ਤੁਸੀਂ ਆਪਣੇ ਜਿਵੇਂ ਕਿ ਵੈਡਿੰਗ ਸੀਜ਼ਨ ਆ ਰਿਹਾ, ਉਹਦੇ ਲਈ ਆਪਣੇ ਫੰਕਸ਼ਨ ਦੇ ਅਕੋਰਡਿੰਗ ਤੁਸੀਂ ਬਣਾ ਸਕਦੇ ਹੋ, ਆਪਣੀ ਕਲਰ ਚੋਇਸ ਦੇ ਅਕੋਰਡਿੰਗ, ਆਪਣੇ ਸਟੱਫ ਚੋਇਸ ਦੇ ਅਕੋਰਡਿੰਗ, ਪਿਓਰ ਤੇ ਸੈਮੀ ਤੇ। ਸੋ ਸਾਰਿਆਂ ਦੇ ਇਹਨਾਂ ਦੀ ਪ੍ਰਾਈਸ ਹੈ ਜਿਹੜੀ ਡਿਫਰੈਂਟ ਹੋ ਜਾਂਦੀ ਹੈ ਔਰ ਇਹਨਾਂ ਦਾ ਕਲਰ ਕੰਬੀਨੇਸ਼ਨ ਵੀ ਤੁਸੀਂ ਆਪਣੀ ਚੋਇਸ ਦੇ ਨਾਲ ਦੇ ਸਕਦੇ ਹੋ। ਔਰ ਅਗਰ ਤੁਸੀਂ ਟਾਈਮਿੰਗ ਦਾ, ਸਾਰਿਆਂ ਨੂੰ ਇਹ ਇਸ਼ੂ ਹੁੰਦਾ ਕਿੰਨੇ ਟਾਈਮ 'ਚ ਬਣਾ ਦੋਗੇ ਜੀ, ਉਹ ਤੁਹਾਡੇ ਸੂਟਸ ਦੇ ਅਕੋਰਡਿੰਗ ਹੈ ਕਿ ਤੁਸੀਂ ਇੱਕ ਡਰੈਸ ਬਣਾਉਣੀ ਹੈ ਜਾਂ ਕਿੰਨੇ ਸੂਟਸ ਬਣਾ ਰਹੇ ਹੈਗੇ ਹੋ। ਸੋ ਉਹਦੇ ਅਕੋਰਡਿੰਗ ਅਸੀਂ ਅਲੱਗ-ਅਲੱਗ ਤੁਹਾਨੂੰ ਟਾਈਮਿੰਗ ਦੇਵਾਂਗੇ। ਹੈਂਡ ਵਰਕ ਹੈ ਜਾਂ ਮਸ਼ੀਨ ਵਰਕ ਹੈ, ਸੋ ਸਾਰਿਆਂ ਦੇ ਅਲੱਗ-ਅਲੱਗ ਜਿਹੜੀ ਟਾਈਮਿੰਗ ਚੱਲ ਰਹੀ ਹੈ ਔਰ ਉਸ ਦੇ ਅਕੋਰਡਿੰਗ ਹੈ ਜਿਹੜਾ ਅਸੀਂ ਤੁਹਾਨੂੰ ਟਾਈਮ ਦੇਵਾਂਗੇ। ਜਿਵੇਂ ਕਿ ਹੈਂਡ ਵਰਕ ਦੇ ਵਿੱਚ ਬਣੀ ਹੋਈ ਹੈ, ਸੋ ਅਗਰ ਤੁਸੀਂ ਆਪਾਂ ਸਟੱਫ ਹੈ ਜਿਹੜਾ ਡਾਈ ਕਰਵਾਉਣੇ ਆ, ਸੋ ਉਹਦੇ ਲਈ ਜਿਵੇਂ ਕਾਫੀ ਟਾਈਮ ਲੱਗ ਜਾਂਦਾ, ਸੋ ਉਹਦੇ ਅਕੋਰਡਿੰਗ ਹੈ ਜਿਹੜੀ ਟਾਈਮਿੰਗ ਹੋ ਜਾਂਦੀ ਹੈ। ਜਿਵੇਂ ਇਹ ਲਵੈਂਡਰ ਸ਼ੇਡ ਦੇ ਉੱਪਰ ਬਣਿਆ ਹੋਇਆ ਜੀ, ਲਾਈਟ ਪਰਪਲ ਸ਼ੇਡ ਹੈ। ਸੋ ਬਹੁਤ ਹੀ ਇਹ 18 ਕਲੀਆਂ ਵਾਲੀ ਫਰੋਕ ਅਨਾਰਕਲੀ ਤੁਸੀਂ ਕਹਿ ਸਕਦੇ ਹੋ। ਸੋ ਇਹ ਦੇਖੋ, ਉੱਪਰ ਤੱਕ ਇਹਦੇ ਕਲੀਆਂ ਹੈਗੀਆਂ ਯੋਕ ਤੱਕ। ਸੋ ਬਹੁਤ ਹੀ ਪਿਆਰੀ ਇਹਦੀ ਜਿਹੜੀ ਫਾਲ, ਇਹ ਦੇਖੋ। ਇਸ ਤਰ੍ਹਾਂ ਇਹ ਪੂਰਾ ਹੈਵੀ ਹੈ ਜਿਹੜੀ ਇਹਦੇ ਬੈਕ ਫਰੰਟ ਆ ਜਿਹੜਾ ਸੇਮ ਵਰਕ ਹੈ ਜੀ। ਔਰ ਇਸ ਤਰ੍ਹਾਂ ਯੋਕ ਤੇ ਵਰਕ ਹੈਗਾ, ਬਾਜੂ ਤੇ ਇਸ ਤਰ੍ਹਾਂ ਦਾ ਵਰਕ ਹੈ ਔਰ ਪਿੱਛੇ ਅਸੀਂ ਇਸ ਤਰ੍ਹਾਂ ਇਹਦੇ ਲਟਕਣ ਲਗਾਏ ਹੋਏ ਹੈ। ਸੋ ਇਹਦੇ ਨਾਲ ਤੁਸੀਂ ਪਲਾਜ਼ੋ ਪਜਾਮੀ ਆਪਣੇ ਅਕੋਰਡਿੰਗ ਕਰ ਸਕਦੇ ਹੋ ਜੀ। ਔਰ ਇਹਦੇ ਨਾਲ ਅਸੀਂ ਨੈਟ ਦਾ ਦੁਪੱਟਾ ਦਿੱਤਾ ਹੋਇਆ। ਨੈਟ ਦੇ ਦੁਪੱਟੇ ਦੇ ਵਿੱਚ ਸਾਰੇ ਜਿਹੜੀ ਲਾਈਨਸ ਬਣੀਆਂ ਹੋਈਆਂ ਜੀ, ਸਿੰਪਲ ਗੋਟਾ ਪੱਤੀ ਵੀ ਹੈ ਔਰ ਇਸ ਤਰ੍ਹਾਂ ਵੀ ਹੈਗਾ। ਸੋ ਇਹ ਨਾਲ ਅਸੀਂ ਜਿਹੜਾ ਇਹ ਲੇਸਿਸ ਦਿੱਤੀਆਂ ਹੋਈਆਂ, ਕਿਰਨਾਂ ਵਾਲੀ ਲੇਸ ਦਿੱਤੀ ਹੋਈ ਹੈ। ਸੋ ਇਸ ਤਰ੍ਹਾਂ ਇਹ ਸਾਰੇ ਦੁਪੱਟੇ ਦੇ ਵਿੱਚ ਨੈਟ ਦਾ ਦੁਪੱਟਾ ਜੀ, ਕਿਉਂਕਿ ਆਲਰੇਡੀ ਇਹ ਕਾਫੀ ਹੈਵੀ ਹੋ ਜਾਂਦਾ ਹੈ, ਹੈਂਡ ਵਰਕ ਦੇ ਵਿੱਚ ਹੈ ਅਨਾਰਕਲੀ। ਅਗਰ ਇਹਦੇ ਨਾਲ ਤੁਸੀਂ ਦੁਪੱਟਾ ਜਿਹੜਾ ਕੋਈ ਹੋਰ ਫੈਬਰਿਕ ਦਾ ਲਾਉਂਗੇ ਤਾਂ ਥੋੜ੍ਹਾ ਹੈਵੀ ਹੋ ਜਾਂਦਾ, ਕਿਉਂਕਿ ਆਲਰੇਡੀ ਕਾਫੀ ਹੈਵੀ ਹੈ ਤੇ ਔਰ ਨੈਟ ਦਾ ਦੁਪੱਟਾ ਜਿਹੜਾ ਤੁਸੀਂ ਕੰਫਰਟੇਬਲੀ ਯੂਜ਼ ਕਰ ਸਕਦੇ ਹੋ। ਸੋ ਇਹਦੇ ਨਾਲ ਅਸੀਂ ਨੈਟ ਦਾ ਦੁਪੱਟਾ ਲਾਉਂਦੇ ਹਾਂ। ਬਾਟਮ ਦੇ ਵਿੱਚ ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਬਣਵਾ ਸਕਦੇ ਹੋ, ਤੁਸੀਂ ਪਜਾਮੀ, ਪਲਾਜ਼ੋ ਜੋ ਵੀ ਹੈ ਬਣਾ ਸਕਦੇ ਹੋ। ਸੋ ਇਹ ਹੈਗਾ ਜੀ ਸੀ ਗ੍ਰੀਨ ਸ਼ੇਡ ਦੇ ਉੱਪਰ, ਇਹ ਵੀ ਇਸੇ ਤਰ੍ਹਾਂ ਡਰੈਸ ਬਣ ਕੇ ਜਾ ਰਹੀ ਹੈਗੀ ਹੈ। ਸੋ ਇਹ ਆਰੀ ਵਿਦ ਮਸ਼ੀਨ ਐਮਬਰਾਇਡਰੀ ਹੈ, ਨੀਚੇ ਇਸ ਤਰ੍ਹਾਂ ਘੇਰਾ ਬਣਦਾ ਹੈਗਾ। ਸੋ ਉੱਪਰ ਇਸ ਤਰ੍ਹਾਂ ਆ ਯੋਕ ਤੇ ਇਸ ਤਰ੍ਹਾਂ ਅਸੀਂ ਬਟਨ ਦਿੱਤੇ ਹੋਏ ਹੈ ਔਰ ਇਹਦੇ ਨਾਲ ਬਹੁਤ ਹੀ ਪਿਆਰੀ ਜੀ ਲਟਕਣ ਦਿੱਤੀ ਹੋਈ। ਸੋ ਇਹਦੀ ਵੀ ਜਿਹੜੀ ਫੁੱਲ ਫਲੇਅਰ ਹੈ, ਇਹ ਫਰੋਕ ਬਣੀ ਹੋਈ ਹੈ। ਬੈਕ ਫਰੰਟ ਹੈ ਜੀ, ਸੇਮ ਵਰਕ ਹੈ, ਸੇਮ ਉੱਪਰ ਤੱਕ ਲਾਈਨਸ ਜਾਂਦੀਆਂ ਹੈਗੀਆਂ। ਸੋ ਉਹਦੀ ਕਾਸਟ ਹੈ ਜਿਹੜੀ ਉਸ ਤਰ੍ਹਾਂ ਹੋ ਜਾਂਦੀ ਹੈ। ਜਾਰਜਟ ਦੇ ਸਟੱਫ ਤੇ ਬਣੀ ਹੋਈ ਹੈ ਔਰ ਇਹਦੇ ਨਾਲ ਜਿਹੜਾ ਦੁਪੱਟਾ ਹੈਗਾ ਉਹ ਵੀ ਕਾਫੀ ਹੈਵੀ। ਇਹਦੇ ਨਾਲ ਅਸੀਂ ਔਰਗੈਂਜ਼ਾ ਦਾ ਦੁਪੱਟਾ ਕੀਤਾ ਹੈ ਜੀ। ਇਸ ਤਰ੍ਹਾਂ ਇਹਦੇ ਜਿਹੜੇ ਪੱਲੇ ਹੈਗੇ ਆ ਕਾਫੀ ਹੈਵੀ ਹੈ, ਉੱਪਰ ਤੱਕ ਲਾਈਨਸ ਹੈ, ਦੂਸਰਾ ਪੱਲਾ ਵੀ ਇਸ ਤਰ੍ਹਾਂ ਹੈਵੀ ਹੈ। ਸੋ ਇਹ ਕਾਫੀ ਜਿਹੜਾ ਹੈਵੀ ਫਰੋਕ ਸੂਟ ਹੋ ਜਾਂਦਾ। ਸੋ ਇਹ ਵੀ ਜਿਹੜਾ ਕਲਰ ਕੰਬੀਨੇਸ਼ਨ ਵੀ ਬਹੁਤ ਨਾਈਸ ਹੈ ਔਰ ਵਰਕ ਵੀ ਤੁਹਾਡੀ ਫਰੋਕ ਦੇ ਅਕੋਰਡਿੰਗ ਹੈ ਜਿਹੜਾ ਬਹੁਤ ਹੀ ਜਿਹੜੀ ਇਹਦੀ ਫਲੇਅਰ ਹੈਗੀ ਆ ਨੀਚੇ, ਕਿਉਂਕਿ ਇਹਦਾ ਕਾਫੀ ਹੈਵੀ ਘੇਰਾ ਹੋ ਜਾਂਦਾ, ਸੋ ਉਹਦੇ ਅਕੋਰਡਿੰਗ ਇਹ ਬਹੁਤ ਹੀ ਪਿਆਰੀ ਜਿਹੜੀ ਇਹਦੀ ਫਲੇਅਰ ਆਉਂਦੀ ਹੈ। ਸੋ ਸਟਿਚਿੰਗ ਦੇ ਵਿੱਚ ਸਾਨੂੰ ਕਦੇ ਵੀ ਕੋਈ ਵੀ ਇਸ ਤਰ੍ਹਾਂ ਦੀ ਪ੍ਰੋਬਲਮ ਨਹੀਂ ਆਈ ਜੀ ਕਿ ਫਿਟਿੰਗ ਦੇ ਵਿੱਚ ਜਾਂ ਫਲੇਅਰ ਦੇ ਵਿੱਚ ਕੋਈ ਪ੍ਰੋਬਲਮ ਹੋਵੇ। ਤੁਸੀਂ ਜਿਹੜਾ ਮੈਜ਼ਰਮੈਂਟ ਆ ਉਹ ਪ੍ਰੋਪਰ ਭੇਜਿਆ ਕਰੋ। ਜਿਵੇਂ ਜਿੰਨਾ ਤੁਸੀਂ ਮੈਜ਼ਰਮੈਂਟ ਸਾਨੂੰ ਲਿਖ ਕੇ ਭੇਜੋਗੇ, ਸੋ ਅਸੀਂ ਉਹਦੇ ਅਕੋਰਡਿੰਗ ਉਨਾ ਹੀ ਰੱਖ ਕੇ ਭੇਜਾਂਗੇ। ਸੋ ਤੁਸੀਂ ਕਈ ਵਾਰ ਮੈਜ਼ਰਮੈਂਟ ਲੈਂਦੇ ਹੋਏ ਕੋਈ ਵੀ ਉਹ ਨਾ ਕਰਿਆ ਕਰੋ, ਤੁਸੀਂ ਪ੍ਰੋਪਰ ਟੇਲਰ ਤੋਂ ਜਾਂ ਤੁਸੀਂ ਆਪ ਜਿਵੇਂ ਵੀ ਲੈਣਾ ਚਾਹੁੰਦੇ ਹੋ, ਸੋ ਉਸ ਤਰ੍ਹਾਂ ਪਰਫੈਕਟ ਹੈ ਜਿਹੜਾ ਸਾਨੂੰ ਮੈਜ਼ਰਮੈਂਟ ਭੇਜਿਆ ਕਰੋ। ਸੋ ਇਹ ਹੈਗੀ ਜੀ ਥਰਡ ਫਰੋਕ ਆਪਣੀ। ਇਹ ਸਿੰਪਲ ਹੈ ਜੀ, ਇਹਦੇ ਤੇ ਸਿੰਪਲ ਕੱਟ ਵਰਕ ਹੈ ਇਸ ਤਰ੍ਹਾਂ। ਇਹ ਹੈਗਾ ਬਾਜੂ ਤੇ ਜੀ ਸਿੰਪਲ ਕੱਟ ਵਰਕ ਹੈ, ਉੱਪਰ ਅਸੀਂ ਇਸ ਤਰ੍ਹਾਂ ਪੋਟਲੀ ਬਟਨ ਦਿੱਤੇ ਹੋਏ ਆ ਇਸ ਤਰ੍ਹਾਂ ਜੀ। ਸੋ ਇਹ back front same cut work ਹੈ ਜੀ। ਇਹਦੇ ਨਾਲ ਅਸੀਂ ਇੱਕ ਇਸ ਤਰ੍ਹਾਂ ਦਾ ਸੂਟ ਵੀ ਬਣਾਉਂਦੇ ਹਾਂ, ਸੋ ਉਹਦੀ ਪ੍ਰਾਈਸ ਅਲੱਗ ਹੋ ਜਾਂਦੀ ਹੈ ਜੀ। ਮੈਂ ਨਾਲ ਮੈਂਸ਼ਨ ਕਰਦੀ ਹਾਂ ਕਿ ਸਿੰਪਲ ਸੂਟ ਦੇ ਨਾਲ ਇਹਦੀ ਪ੍ਰਾਈਸ ਇਹ ਹੈਗੀ ਆ, ਫਰੋਕ ਸੂਟ ਦੇ ਨਾਲ ਇਹਦੀ ਪ੍ਰਾਈਸ ਹੈ ਜਿਹੜੀ ਡਿਫਰੈਂਟ ਹੋ ਜਾਂਦੀ ਹੈ। ਫਰੋਕ ਸੂਟ ਦੀ ਜਿਹੜੀ ਅਸੀਂ ਪ੍ਰਾਈਸ ਹੈਗੀ ਹੈ ਜੀ ਵਿਦ ਸਟਿਚਿੰਗ ਦੱਸਦੇ ਹਾਂ, ਕਿਉਂਕਿ ਇਹ ਸੈਮੀ ਸਟਿਚ ਹੋ ਕੇ ਹੀ ਵਰਕ ਹੁੰਦਾ, ਸੋ ਪਿੱਛੇ ਕੋਈ ਸਟਿਚਿੰਗ ਨਹੀਂ ਰਹਿ ਜਾਂਦੀ। ਤੁਸੀਂ ਪ੍ਰੋਪਰ ਆਪਣਾ ਫਰੋਕ ਸੂਟ ਦਾ ਮੈਜ਼ਰਮੈਂਟ ਭੇਜ ਸਕਦੇ ਹੋ, ਕਿਉਂਕਿ ਕਲੀਆਂ ਜੁੜ ਜਾਂਦੀਆਂ, ਉੱਪਰ ਯੋਕ ਅਸੀਂ ਜੋੜ ਲੈਂਦੇ ਹਾਂ, ਫਿਰ ਵਰਕ ਕਰਦੇ ਹਾਂ। ਸੋ ਫਿਰ ਜਿਹੜਾ ਪ੍ਰੋਪਰ ਆ ਜਿਹੜਾ ਉਹਦੇ ਨਾਲ ਹੀ ਮੈਂ ਪ੍ਰਾਈਸ ਤੁਹਾਨੂੰ ਮੈਂਸ਼ਨ ਕਰੂੰਗੀ। ਸੋ ਇਹ ਹੈਗਾ ਜੀ ਦੁਪੱਟਾ ਚਨੌਨ ਦਾ। ਸੋ ਇਹ ਮਲਟੀ ਸ਼ੇਡਡ ਹੈ ਜਿਹੜਾ।
ਡਾਈ ਹੋਇਆ ਹੋਇਆ, ਵਿੱਚ ਔਰੇਂਜ ਸ਼ੇਡ ਹੈਗਾ, ਇਹ ਹੈਗਾ ਪਿੰਕ, ਡਾਰਕ ਜਿਹਾ ਪਿੰਕ ਕਲਰ ਹੈਗਾ ਜੀ। ਸੋ ਇਸ ਤਰ੍ਹਾਂ ਇਹਦੇ ਵਿੱਚ ਫਲਾਵਰ ਦਿੱਤੇ ਹੋਏ ਆ, ਇਹ ਸੈਂਟਰ 'ਚ ਆ ਜਾਂਦਾ ਜੀ। ਬਹੁਤ ਹੀ ਪਿਆਰੀ ਸ਼ੇਡ ਦੇ ਕੇ ਅਸੀਂ ਇਹਨੂੰ ਡਾਈ ਕੀਤਾ ਹੋਇਆ। ਸੋ ਸਾਈਡਸ ਤੇ ਇਸ ਤਰ੍ਹਾਂ ਦਾ ਕੱਟ ਵਰਕ ਆ ਜਾਂਦਾ। ਸੋ ਇਹਦੇ ਨਾਲ ਵੀ ਪਲਾਜ਼ੋ ਹੈਗਾ। ਤੁਸੀਂ ਆਪਣੀ ਚੋਇਸ ਦੇ ਅਕੋਰਡਿੰਗ ਹੈ ਜਿਹੜਾ ਜਾ ਸਕਦੇ ਹੋ, ਕਿਸ ਤਰ੍ਹਾਂ ਤੁਸੀਂ ਸੂਟ ਬਣਾਉਣਾ ਹੈਗਾ, ਸਲਵਾਰ ਸੂਟ ਬਣਾਉਣਾ ਹੈ, ਫਰੋਕ ਸੂਟ ਬਣਾਉਣਾ ਹੈ, ਅਨਾਰਕਲੀ ਬਣਾਉਣੀ ਹੈ। ਸੋ ਉਹਦੇ ਅਕੋਰਡਿੰਗ ਹੈ ਜਿਹੜਾ ਅਲੱਗ-ਅਲੱਗ ਰੇਂਜ ਹੋ ਜਾਂਦੀ ਹੈ। ਸੋ ਇਸੇ ਤਰ੍ਹਾਂ ਜੀ ਆਪਾਂ ਤੁਹਾਡੇ ਨਾਲ ਨਵੀਂ ਨਵੀਂ ਡਿਜ਼ਾਈਨਿੰਗ ਸ਼ੇਅਰ ਕਰਦੇ ਰਵਾਂਗੇ। ਸੋ ਬਣੇ ਰਹੋ ਮੇਰੇ ਚੈਨਲ Be Stylish ਤੇ। ਔਰ ਇਹਨਾਂ ਦੀਆਂ ਜਿਹੜੀਆਂ ਫੁੱਲ ਪਿਕਚਰਸ ਦੇਖਣ ਲਈ ਜੀ ਮੇਰਾ ਇੰਸਟਾਗ੍ਰਾਮ ਆਈਡੀ ਹੈਗੀ ਆ, ਡਿਸਕ੍ਰਿਪਸ਼ਨ ਦੇ ਬਾਕਸ ਦੇ ਵਿੱਚ ਹੈਗੀ ਆ ਯੂਨੀਕ ਕ੍ਰੀਏਸ਼ਨ ਬੁਟੀਕ ਦੇ ਨਾਮ ਤੇ, ਤੁਸੀਂ ਉੱਥੇ ਜਾ ਕੇ ਇਹਨਾਂ ਦੀਆਂ ਪਿਕਚਰਸ ਦੇਖ ਸਕਦੇ ਹੋ। ਸੋ ਬਹੁਤ ਬਹੁਤ thank you ਜੀ ਵੀਡੀਓ ਵਾਚ ਕਰਨ ਲਈ। Thank you so much.